ਓਸੇ ਹੀ ਰਾਹ ਤੇ ਤੁਰ ਪਏ ਪੁੱਤ ਤੇਗ ਬਹਾਦਰ ਦੇ, ਬਰਸੇ ਕੋਈ ਨੂਰ ਇਲਾਹੀ। ਦਿੱਲੀ ਦੇ ਬਾਰਡਰ ਤੇ ਬਰਸੇ ਕੋਈ ਨੂਰ ਇਲਾਹੀ। ਬੱਚਿਆਂ ਵਿੱਚ ਫਤਿਹ ਸਿੰਘ ਦੀਆਂ ਝਲਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲੇ ਬਣ ਗਈਆਂ ਸੜਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲੇ ਬਣ ਗਈਆਂ ਸੜਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲੇ ਬਣ ਗਈਆਂ।
ਹਰਫ਼ ਚੀਮਾ ਪਹੁੰਚੇ ਨੇ ਇੱਥੇ ਖਨੌਰੀ ਬਾਰਡਰ। ਹਰਫ਼ ਜੀ, ਕਿਵੇਂ ਕਿਸਾਨਾਂ ਵਿੱਚ ਹਨਾ ਰਹਿ ਰਹੇ ਹੋ, ਕੀ ਲੱਗ ਰਿਹਾ ਹਾਲਾਤ, ਜਿਵੇਂ ਡੱਲੇਵਾਲ ਸਾਹਿਬ 20 ਦਿਨ ਹੋ ਚੁੱਕੇ ਨੇ?
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹਾਲਾਤ ਤਾਂ ਚੜ੍ਹਦੀ ਕਲਾ 'ਚ ਹੀ ਨੇ ਜੀ, ਤੇ ਮਿਲ ਕੇ ਆਏ ਡੱਲੇਵਾਲ ਸਾਹਿਬ ਨੂੰ, ਤੇ ਬਾਪੂ ਉਹਨਾਂ ਨੇ ਬਹੁਤ ਚੜ੍ਹਦੀ ਕਲਾ 'ਚ ਗੱਲ ਕੀਤੀ ਆ। ਸੋ ਉਹਨਾਂ ਨੇ ਇਹੀ ਕਿਹਾ ਵੀ ਇਹ ਮੋਰਚੇ ਦੀ ਆਪਾਂ ਰਾਖੀ ਕਰੀਏ ਤਕੜੇ ਹੋ ਕੇ ਸਾਰੇ ਜਣੇ, ਤੇ ਜੋ ਉਹਨਾਂ ਦੀ ਮਕਸਦ ਆ ਲੜਾਈ ਦਾ, ਉਹ ਉਹਨਾਂ ਨੇ ਡਿਸਕਸ਼ਨ ਕੀਤੀ ਕਿ MSP ਕਿਵੇਂ ਜ਼ਰੂਰੀ ਆ। ਜਿਵੇਂ ਪਾਣੀਆਂ ਨੂੰ ਲੈ ਕੇ ਬਹੁਤ ਟਾਈਮ ਹੁਣ ਗੱਲ ਹੋਈ ਹੈ ਨਾ, ਵੀ ਆਪਾਂ ਰੌਲਾ ਪਾਉਂਦੇ ਆ, ਪਾਣੀਆਂ ਦਾ ਬਹੁਤ ਵੱਡਾ ਮਸਲਾ ਪੰਜਾਬ ਦਾ ਨਾ। ਉਹ ਕਹਿੰਦੇ ਵੀ ਇਹਦਾ ਕੰਸਰਨ ਡਾਇਰੈਕਟਲੀ MSP ਨਾਲ ਆ ਨਾ, ਜੇ ਆਪਾਂ ਨੂੰ MSP ਮਿਲ ਜਾਂਦੀ ਆ ਨਾ ਤੇ ਵੀ ਬਚ ਜਾਂਦੇ ਆਪਾਂ ਝੋਨੇ ਤੋਂ, ਕਿੰਨੀ ਤਾਂ ਪਾਣੀ ਦੀ ਖਪਤ ਨਾ ਵੈਸੇ ਹੀ ਘਟ ਜੂਗੀ। ਤੇ ਸੋ ਹੋਰ ਵੀ ਬਹੁਤ ਗੱਲਾਂ ਬਾਤਾਂ ਹੋਈਆਂ, ਪਰ ਮੋਟੇ ਰੂਪ 'ਚ ਇਹ ਗੱਲ ਆ ਵੀ ਉਹ ਬਹੁਤ ਚੜ੍ਹਦੀ ਕਲਾ 'ਚ ਨੇ ਤੇ ਬਹੁਤ ਉਹਨਾਂ ਨੇ ਮਤਲਬ ਇਹ ਗੱਲ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹੀ ਵੀ ਦੇਖੋ ਵੀ ਮੈਂ ਮਤਲਬ ਆਪਣੇ ਵੱਲੋਂ ਪੂਰਾ ਦ੍ਰਿੜ ਹਾਂ ਵੀ ਆਪਣੇ ਲੋਕਾਂ ਲਈ ਮੈਂ ਲੜੂੰਗਾ, ਖੜੂੰਗਾ। ਤੇ ਇਹਦਾ ਹੁਣ ਖੈਰ ਗੱਲਾਂ ਕਹਿਣ ਦੀਆਂ ਵੀ ਨਹੀਂ ਹੈਗੀਆਂ, ਕਿਉਂਕਿ ਆਪਾਂ ਪਹਿਲੀ ਕਿਸ਼ਤ ਜਿਹੜੀ ਅੰਦੋਲਨ ਦੀ ਲੜੀ ਆ, ਉਹਦੇ ਵਿੱਚ ਆਪਾਂ ਦੇਖ ਹੀ ਲਿਆ ਵੀ ਇਹ ਉਹ ਲੀਡਰ ਨੇ ਜਿਹੜੇ ਹਮੇਸ਼ਾ ਆਪਦੇ ਲੋਕਾਂ ਦੇ ਨਾਲ ਖੜੇ ਨੇ ਨਾ, ਡਟ ਕੇ ਲੜੇ ਨੇ। ਤੇ ਹੁਣ ਤਾਂ ਬਸ ਇਹੀ ਆ ਵੀ ਤਕੜੇ ਹੋ ਕੇ ਆਪਾਂ ਇਹਨਾਂ ਦਾ ਸਾਥ ਦਈਏ ਸਾਰੇ ਜਣੇ।
ਬਿਲਕੁਲ। ਤੇ ਜੇਕਰ ਗੱਲ ਕਰੀਏ, ਦੇਖੋ ਤੁਸੀਂ ਵੀ ਆਏ, ਬੱਬੂ ਮਾਨ ਵੀ ਆਏ, ਹੋਰ ਵੀ ਕਲਾਕਾਰ ਆ, ਸਨਮਾਨਕ ਅੱਜ ਆਏ ਆ, ਕੀ ਲੱਗਦਾ ਕਿ ਦਿੱਲੀ ਵਾਲਾ ਫੇਰ ਮਾਹੌਲ ਸਿਰਜਣਾ ਪੈਣਾ?
ਦੇਖੋ, ਕੋਈ ਵੀ ਚੀਜ਼ ਕਹੀ ਨਹੀਂ ਜਾ ਸਕਦੀ ਹੁੰਦੀ ਕਦੇ ਵੀ। ਆਪਾਂ ਹੁਣ ਅੱਜ ਇਹਦਾ ਮਤਲਬ ਰੂਪ ਰੇਖਾ ਅੱਜ ਨਹੀਂ, ਇੱਥੇ ਬਹਿ ਕੇ ਨਹੀਂ ਘੜ ਸਕਦੇ ਨਾ। ਚੀਜ਼ਾਂ ਵਿਦ the flow ਹੁੰਦੀਆਂ ਨੇ ਨਾ, ਇੱਕ ਵਰਤਾਰਾ ਵਰਤਦਾ ਤੇ ਉਵੇਂ ਉਵੇਂ ਚੀਜ਼ਾਂ ਅੱਗੇ ਵੱਧਦੀਆਂ ਨੇ ਨਾ। ਸੋ ਮਤਲਬ ਇਹੀ ਹੁੰਦਾ ਬਿਹਤਰ ਵੀ ਆਪਾਂ ਸਾਰੇ ਤਾਂ ਸਪੋਰਟਿੰਗ ਐਂਗਲ ਆ ਆਪਣਾ ਸਾਰਿਆਂ ਦਾ ਨਾ। ਤੁਸੀਂ ਮੀਡੀਆ ਵੀ, ਅਸੀਂ ਗਾਉਣ ਵਾਲੇ ਵੀ, ਸਮਾਜ ਸੇਵੀ ਵੀ, ਬਾਈ ਅਮਰਜੀਤ ਬੈਠੇ ਨੇ ਨਾ, ਬਾਕੀ ਸਾਰੇ ਜਿੰਨੇ ਵੀ ਸੂਝਵਾਨ ਨੇ ਜਥੇਬੰਦੀਆਂ ਤੋਂ ਸਾਰੇ ਜਣੇ ਨਾ। ਸੋ ਸਾਰਿਆਂ ਦਾ ਆਪਣਾ ਤਾਂ ਸਪੋਰਟਿੰਗ ਰੋਲ ਹੀ ਹੁੰਦਾ। ਲੀਡਰ ਸਾਡਾ ਇੱਕ ਹੁੰਦਾ, ਉਹ ਸਾਨੂੰ ਦਿਸ਼ਾ ਨਿਰਦੇਸ਼ ਦਿੰਦਾ ਵੀ ਇੱਧਰ ਨੂੰ ਤੁਰਨਾ ਨਾ। ਤੇ ਬਾਪੂ ਉਹਨਾਂ ਨੇ ਇਹੀ ਕਿਹਾ ਫਿਲਹਾਲ ਵੀ ਆਪਾਂ ਤਕੜੇ ਹੋ ਕੇ ਇਸ ਮੋਰਚੇ ਦੀ ਰਾਖੀ ਕਰੀਏ, ਕਿਉਂਕਿ ਜਿੰਨਾ ਇਹ ਮੋਰਚਾ ਚੜ੍ਹਦੀ ਕਲਾ ਵੱਲ ਨੂੰ ਜਾਊਗਾ, ਓਨੀ ਹੀ ਸਾਡੀਆਂ ਮੰਗਾਂ ਨੇ ਜਿਹੜੀਆਂ ਮੰਨੀਆਂ ਜਾਣ ਦੇ ਚਾਂਸ ਵਧਣਗੇ।
ਬਿਲਕੁਲ, ਜੇ ਗੱਲ ਕਰੀਏ ਜੀ ਕਿ ਦੋ ਜਥੇਬੰਦੀਆਂ ਅਲੱਗ-ਅਲੱਗ ਨੇ, ਐਸਕੇਐਮ ਸਿਆਸੀ ਤੇ ਗੈਰ ਸਿਆਸੀ। ਅੱਜ ਸਰਵਣ ਸਿੰਘ ਪੰਧੇਰ ਨੇ ਚਿੱਠੀ ਵੀ ਖੁੱਲ੍ਹੀ ਲਿਖੀ ਆ ਉਹਨਾਂ ਆਗੂਆਂ ਨੂੰ ਵੀ ਕਿਉਂ ਨਾ ਇੱਕ ਵਾਰ ਫੇਰ ਇਕੱਠੇ ਹੋਣ ਲਈ ਸੋਚਿਆ ਜਾਵੇ।
ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਅਸੀਂ ਬਿਲਕੁਲ ਅਸੀਂ ਸਪੋਰਟਿੰਗ ਰੋਲ ਤਾਂ ਸਾਨੂੰ ਇਹ ਚੀਜ਼ਾਂ ਦਾ ਇੰਨੀ ਸਪਸ਼ਟਤਾ ਨਹੀਂ ਹੈਗੀ ਨਾ। ਤੁਸੀਂ ਇਹ ਚੀਜ਼ਾਂ ਅਮਰਜੀਤ ਬਾਈ ਤੋਂ ਪੁੱਛੋਗੇ, ਤੁਹਾਨੂੰ ਬਿਹਤਰ ਦੱਸਣਗੇ।
ਸਾਥੀ ਕਲਾਕਾਰਾਂ ਨੂੰ ਹੋਰ ਨੂੰ ਕਹੋਗੇ ਵੀ ਜ਼ਰੂਰ ਆਉਣ?
ਹਾਂ, ਬਿਲਕੁਲ। ਦੇਖੋ, ਪੰਜਾਬ ਚ ਦੇ ਵਾਸੀ ਹੋਣ ਦੇ ਨਾਂ ਤੇ ਜਦੋਂ ਲੜਾਈ ਪੰਜਾਬ ਦੀ ਹੈ, ਸਾਡੇ ਪਾਣੀਆਂ ਦੀ ਲੜਾਈ ਹੈ, ਸਾਡੀਆਂ ਫਸਲਾਂ ਦੀ ਲੜਾਈ ਹੈ, ਐਮਐਸਪੀ ਦੀ ਲੜਾਈ ਹੈ, ਬਹੁਤ ਜ਼ਰੂਰੀ ਲੜਾਈ ਹੈ। ਇਹਦੇ ਵਿੱਚ ਹਰ ਇੱਕ ਨੂੰ ਆਉਣਾ ਚਾਹੀਦਾ, ਆਪਦੇ ਆਪਦੇ ਢੰਗ ਨਾਲ ਅੰਦੋਲਨ ਲੜਨਾ ਚਾਹੀਦਾ। ਫਿਰ ਇਹ ਵੀ ਆ, ਜਿਵੇਂ ਪਹਿਲਾਂ ਹੋਇਆ, ਅਸੀਂ ਆਪਦੇ ਰੁਝੇਵਿਆਂ ਚੋਂ ਸਮਾਂ ਕੱਢ ਕੇ ਆਏ ਆ। ਕਿਸੇ ਨੂੰ ਕੋਈ ਡਾਂਗ ਸੋਟੇ ਨਾਲ ਨਹੀਂ, ਆਪਾਂ ਤਾਂ ਸਿੱਧਾ ਕਹਿਣਾ ਵੀ ਜਿਹਦਾ ਜਦੋਂ ਸਮਾਂ ਲੱਗਦਾ ਤੁਸੀਂ ਆਓ, ਆਪਦੀ ਵੱਧ ਸ਼ਮੂਲੀਅਤ ਜਿੰਨੀ ਤੁਸੀਂ ਇੱਥੇ ਦਿਖਾਓਗੇ, ਓਨਾ ਹੀ ਪ੍ਰੈਸ਼ਰ ਪੈਂਦਾ ਸਾਡੀਆਂ ਮੰਗਾਂ ਦਾ।
ਕੁਝ ਕਿਸਾਨ ਅੰਦੋਲਨ ਲੈ ਕੇ ਪਹਿਲਾਂ ਗਾਣੇ ਵੀ ਤੁਸੀਂ ਹੈ ਨਾ, ਤੇ ਕੋਈ ਹੋ ਸਕਦਾ ਕੋਈ ਇੱਕ ਅੱਧੀ ਲਾਈਨ, ਕਿਉਂਕਿ ਲੋਕਾਂ ਨੂੰ ਜਜ਼ਬਾ ਪੈਦਾ ਕਰਨ ਲਈ।
ਗੀਤ ਸਮੇਂ ਦੇ ਹੁੰਦੇ ਨੇ ਵੈਸੇ ਨਾ, ਜਿਵੇਂ ਹੁਣ ਮੰਨ ਲਓ ਉਦੋਂ ਜਦੋਂ ਦਿੱਲੀ ਜਾਣਾ ਸੀ, ਉਦੋਂ ਗੀਤ ਸੀਗਾ ਖਿੱਚ ਲਾ ਜੱਟਾ ਖਿੱਚ ਤਿਆਰੀ, ਪੇਚਾ ਪੈ ਗਿਆ ਸੈਂਟਰ ਨਾਲ ਨਾ। ਸੋ ਮੈਨੂੰ ਲੱਗਦਾ ਸਮੇਂ ਦੇ ਗੀਤ ਹੁੰਦੇ ਨੇ। ਅੱਜ ਸਮਾਂ ਮਤਲਬ ਹੋਰ ਚਾਲ ਚੱਲ ਰਿਹਾ ਨਾ, ਤੇ ਸੋ ਉਹਦੇ ਵਿੱਚ ਇੱਕ ਗੀਤ ਆ, ਹੁਣ ਪੋਹ ਦੇ ਦਿਨ ਨੇ, ਜਿਹੜਾ ਫਿੱਟ ਆਉਂਦਾ ਉਹੀ ਆ ਵੀ ਸਾਡੇ ਲਈ ਕਿਲ੍ਹੇ ਬਣ ਗਈਆਂ ਸੜਕਾਂ ਨੇ ਪਾਤਸ਼ਾਹ। ਆਪਾਂ ਉਹ ਸਾਰੇ ਸ਼ਬਦ ਹੀ ਆ, ਉਹ ਪੜ੍ਹ ਲੈਂਦੇ ਆ, ਉਹ ਚੰਗੀ ਊਰਜਾ ਦਿੰਦਾ ਬਸ ਨਾ, ਜਦੋਂ ਆਪਾਂ ਬਹਿਨੇ ਆ ਇਦਾਂ ਦੇ ਸਾਂਝੇ ਅੰਦੋਲਨਾਂ ਦੇ ਵਿੱਚ ਨਾ।
ਉਸੇ ਹੀ ਰਾਹ ਤੇ ਤੁਰ ਪਏ ਪੁੱਤ ਤੇਗ ਬਹਾਦਰ ਦੇ, ਬਰਸੇ ਕੋਈ ਨੂਰ ਇਲਾਹੀ। ਦਿੱਲੀ ਦੇ ਬਾਰਡਰ ਤੇ ਬਰਸੇ ਕੋਈ ਨੂਰ ਇਲਾਹੀ। ਬੱਚਿਆਂ ਵਿੱਚ ਫਤਿਹ ਸਿੰਘ ਦੀਆਂ ਝਲਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲੇ ਬਣ ਗਈਆਂ ਸੜਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲੇ ਬਣ ਗਈਆਂ ਸੜਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲੇ ਬਣ ਗਈਆਂ।